ਕਹਿੰਦੇ ਜੀ sukhdev singh dhindsa ਦੀ ਘਰ ਵਾਪਸੀ ਹੋ ਗਈ। ਜਦੋਂ ਇਹ ਵਾਪਸ ਆਏ ਨੇ ਨਾ, ਹੁਣ ਤਾਂ ਮੈਨੂੰ ਲੱਗਦਾ ਘਰ ਨਿਕਾਲ ਗਈ ਫੇਰ ਹੋਊਗੀ ਇਹਨਾਂ ਦੀ। ਕਹਿੰਦੇ ਜੀ sukhdev singh dhindsa ਦੀ ਘਰ ਵਾਪਸੀ ਹੋ ਗਈ। ਮੈਂ ਕਿੱਥੇ? ਕਹਿੰਦੇ akali dal ਚ। ਉਹ ਮੈਂ ਕਿਹਾ ਉਹ ਤਾਂ ਹਜੇ ਹੁਣੀ ਤਾਂ ਆਪ ਹੀ ਬਾਹਰ ਗਏ ਸੀ ਥੋੜੇ ਚਿਰ ਲਈ, ਆਪ ਹੀ ਉਸੇ ਘਰੇ ਵਾਪਸ ਆ ਗਏ। ਕਹਿੰਦੇ ਜੀ sukhdev singh dhindsa ਦੀ ਘਰ ਵਾਪਸੀ ਹੋ ਗਈ। ਜਦੋਂ ਇਹ ਵਾਪਸ ਆਏ ਨੇ ਨਾ, ਹੁਣ ਤਾਂ ਮੈਨੂੰ ਲੱਗਦਾ ਘਰ ਨਿਕਾਲ ਗਈ ਫੇਰ ਹੋਊਗੀ ਇਹਨਾਂ ਦੀ। ਕਹਿੰਦੇ ਜੀ sukhdev singh dhindsa ਦੀ ਘਰ ਵਾਪਸੀ ਹੋ ਗਈ। ਮੈਂ ਕਿੱਥੇ? ਕਹਿੰਦੇ akali dal ਚ। ਉਹ ਮੈਂ ਕਿਹਾ ਉਹ ਤਾਂ ਹਜੇ ਹੁਣੀ ਤਾਂ ਆਪ ਹੀ ਬਾਹਰ ਗਏ ਸੀ ਥੋੜੇ ਚਿਰ ਲਈ, ਆਪ ਹੀ ਉਸੇ ਘਰੇ ਵਾਪਸ ਆ ਗਏ। ਘਰ ਵਾਪਸੀ ਉਦੋਂ ਮੰਨਾਂਗੇ ਜਿੰਨਾ ਘਰਾਂ ਚੋਂ ਲੋਕਾਂ ਨੇ ਕੱਢੇ ਨੇ ਨਾ, ਸਰਕਾਰੀ ਘਰਾਂ ਚੋਂ, ਜਿੱਦੇ ਉਹਨਾਂ ਘਰਾਂ 'ਚ ਘਰ ਵਾਪਸੀ ਹੋ ਗਈ ਉਹਦੇ ਮੰਨ ਜਾਊਂਗਾ ਮੈਂ ਇਹਨਾਂ ਨੂੰ। ਆਪਦੇ ਘਰੋਂ ਹੀ ਨਿਕਲ ਜਾਂਦੇ ਨੇ, ਆਪਦੇ ਘਰੀਂ ਵਾਪਸ ਆ ਜਾਂਦੇ ਨੇ। ਆ ਹੁਣ ਅੱਜ ਕਹਿੰਦੇ ਫੈਸਲਾ ਕਰਨਗੇ ਵੀ ਕਿਹੜੇ ਘਰੇ ਰਹਿਣਾ ਹੁਣ। ਇਹ ਕੋਈ ਕਿਰਦਾਰ ਹੈ ਯਾਰ? ਲੋਕਾਂ ਵਾਸਤੇ ਖੜ ਲੋ ਕਦੇ ਨਾ, ਆਪਦਾ ਟੱਬਰ, ਆਪਦੇ ਧੀਆਂ, ਆਪਦੇ ਪੁੱਤ, ਆਪਦੇ ਸਾਲੇ, ਆਪਣੇ ਜੀਜੇ, ਬਸ ਉਦੋਂ ਲੰਘੇ ਹੀ ਨਹੀਂ ਹੈਗੇ। ਕਰ ਲਿਆ ਠੀਕ ਪੰਜਾਬ ਥੋੜਾ ਜਿਹਾ, 2 ਸਾਲ ਚ ਹੀ ਦਿਖਣ ਲੱਗ ਗਏ ਰੰਗ। ਥੋੜਾ ਜਿਹਾ ਹੋਰ ਟਾਈਮ ਦਿਓ, ਐਸੇ ਧਰਤੀ ਤੇ ਭੰਗੜੇ ਪੈਂਦੇ ਦਿਖਾਊਂਗਾ, ਐਸੇ ਧਰਤੀ ਤੇ ਗਿੱਧੇ, ਐਸੇ ਧਰਤੀ ਦੇ ਨੌਜਵਾਨ ਮੁੰਡੇ ਕੁਸ਼ਤੀਆਂ 'ਚ ਫਸਟ, ਕਬੱਡੀਆਂ 'ਚ ਫਸਟ ਤੇ ਫੌਜਾਂ ਦੇ ਵਿੱਚ ਨੰਬਰ 1 ਆਉਣ ਵਾਲੇ ਮੁੰਡੇ ਬਣਨਗੇ ਸਾਡੇ ਧੀਆਂ ਪੁੱਤ। ਨੀਅਤ ਸਾਫ਼ ਚਾਹੀਦੀ ਹੈ। ਮੈਨੂੰ ਇੱਕ ਪੱਤਰਕਾਰ ਕਹਿੰਦਾ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ ਜੀ। 2 ਸਾਲ ਤੋਂ ਵੱਧ ਹੋ ਗਿਆ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਬਸ ਆਹੀ ਹੈ ਫਰਕ। ਮੈਨੂੰ ਕੋਈ ਚਾਅ ਨਹੀਂ ਕਿ ਮੇਰਾ ਟੈਲੀਵਿਜ਼ਨ ਤੇ ਫੋਟੋ ਆਵੇ, ਮੇਰੇ ਅਖਬਾਰ 'ਚ ਨਾਂ ਛਪੇ। 17 ਸਾਲ ਦਾ ਸੀ ਜਦੋਂ ਤੋਂ ਨਾਂ ਛਪਣ ਲੱਗੇ ਹੋਏ ਨੇ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਮੇਰੇ ਹੱਥੋਂ ਫੈਸਲੇ ਹੋਣ ਜਿਹਦੇ ਨਾਲ ਕਿਸੇ ਗਰੀਬ ਦਾ ਚੁੱਲ੍ਹਾ ਬਲੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜੇ। ਇਹ ਮੈਨੂੰ ਚਾਅ ਹੈ ਇਕੱਲਾ ਬਸ ਕਿ ਸੇਵਾ ਦਾ ਮੌਕਾ ਦੇਤਾ, ਇਦੋਂ ਵੱਡਾ ਹੋਰ ਮੌਕਾ ਕੀ ਮਿਲ ਜੂ। ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ। ਉਹ ਲੋਕੋ ਜੇ ਮੈਂ ਦੇਖਾਂ ਤੁਹਾਡੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ।